ਸੰਤ ਹੰਸਾਲੀ ਵਾਲਿਆਂ ਦੇ ਬਚਨ ਆਪਾਂ ਅੱਜ ਸਰਵਣ ਕਰਾਂਗੇ। ਸਾਧ ਸੰਗਤ ਦਾ Live Katha T V channel subscribe ਕਰ ਲਿਓ, ਸੋ ਵੀਡੀਓ ਨੂੰ ਸ਼ੇਅਰ ਕਰਿਓ। ਪਹਿਲਾਂ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਤੀ ਅਤੇ ਘਰ ਦੀ ਤਰੱਕੀ ਲਈ ਮਾਤਾਵਾਂ ਭੈਣਾਂ ਨੂੰ ਇਹ ਨਹੀਂ ਕਰਨਾ ਚਾਹੀਦਾ, ਸਾਨੂੰ ਇਹਨਾਂ ਚੀਜ਼ਾਂ ਦੇ ਵੱਲ ਧਿਆਨ ਦੇਣਾ ਚਾਹੀਦਾ ਹੈ। ਪਿਆਰਿਓ, ਸ਼ਾਸਤਰਾਂ ਦੇ ਅਨੁਸਾਰ ਇਹ ਮੰਨਿਆ ਗਿਆ ਹੈ ਕਿ ਅਮਾਵਸਿਆ ਭਾਵ ਮੱਸਿਆ ਵਾਲੇ ਦਿਨ ਗਲਤੀ ਨਾਲ ਵੀ ਆਪਣੇ ਵਾਲ ਨਾ ਧੋਵੋ। ਇਸ ਦਿਨ ਵਾਲ ਧੋਣ ਨਾਲ ਪਿੱਤਰ ਦੋਸ਼ ਹੁੰਦਾ ਹੈ, ਜਿਸ ਨਾਲ ਘਰ ਦੀ ਖੁਸ਼ਹਾਲੀ ਅਤੇ ਤਰੱਕੀ ਰੁਕ ਜਾਂਦੀ ਹੈ। ਗੁਰਮਤਿ ਨੇ ਇਹਨਾਂ ਚੀਜ਼ਾਂ ਦੀ ਪ੍ਰਵਾਨਗੀ ਨਹੀਂ ਦਿੱਤੀ, ਗੁਰਮਤਿ ਨੇ ਇਹਨਾਂ ਚੀਜ਼ਾਂ ਨੂੰ ਪ੍ਰਵਾਨ ਨਹੀਂ ਕੀਤਾ। ਸਾਧ ਸੰਗਤ, ਬਹੁਤ ਸਾਰੀਆਂ ਚੀਜ਼ਾਂ ਨੇ ਜੋ ਵਹਿਮ ਭਰਮ ਮੰਨੇ ਜਾਂਦੇ ਨੇ। ਕਹਿੰਦੇ ਇਕਾਦਸ਼ੀ ਵਾਲੇ ਦਿਨ ਜਿਹੜੇ ਨੇ ਉਹ ਕੱਪੜੇ ਵਗੈਰਾ ਨਾ ਧੋਵੋ, ਸ਼ਨੀਵਾਰ, ਵੀਰਵਾਰ, ਮੰਗਲਵਾਰ ਇਹੋ ਜਿਹੇ। ਕਹਿੰਦੇ ਇਸ ਦਿਨ ਵਾਲ ਨਾ ਧੋਵੋ ਜੀ, ਐਂ ਨਾ ਕਰੋ ਜੀ, ਆਹ ਸ਼ਨੀਵਾਰ ਨੂੰ ਲੋਹਾ ਨਾ ਚੁੱਕੋ ਜੀ, ਸੂਰਜ ਡੁੱਬਣ ਤੋਂ ਬਾਅਦ ਤੁਸੀਂ ਆਪਣਾ ਝਾੜੂ ਨਾ ਲਾਓ ਘਰ ਦੇ ਵਿੱਚ, ਤੁਸੀਂ ਐਂ ਨਾ ਕਰੋ ਜੀ। ਸਾਧ ਸੰਗਤ, ਜਦੋਂ ਵੀ ਅਸੀਂ ਕੁਝ ਵੀ ਕਰਨਾ ਹੈ ਤਾਂ ਉਹਦੇ ਵਿੱਚ ਵਹਿਮ ਭਰਮ ਬਹੁਤ ਜ਼ਰੂਰੀ ਮੰਨੇ ਜਾਂਦੇ ਨੇ। ਸਾਡੇ ਪੰਜਾਬ ਦੇ ਵਿੱਚ ਖਾਸ ਕਰਕੇ ਬੀਬੀਆਂ ਭੈਣਾਂ, ਤੂੰ ਐਂ ਨਾ ਕਰੀਂ, ਤੂੰ ਇਹ ਨਾ ਕਰੀਂ, ਤੂੰ ਆਹ ਕਰੀਂ, ਤੂੰ ਆਹ ਨਾ ਕਰੀਂ। ਸਾਧ ਸੰਗਤ, ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ ਇੱਕੋ ਹੀ ਕੰਮ ਕਹਿੰਦੇ ਹੁੰਦੇ ਸੀ, ਕਹਿੰਦੇ ਆਪਣੀ ਸੁਰਤ ਨੂੰ ਇਹਨਾਂ ਵਹਿਮਾਂ ਭਰਮਾਂ ਦੇ ਵਿੱਚੋਂ ਭਾਈ ਆਜ਼ਾਦ ਕਰੀਏ। ਇਹ ਜੇ ਸਾਡੀ ਸੁਰਤ ਵਹਿਮਾਂ ਦੇ ਵਿੱਚੋਂ ਆਜ਼ਾਦ ਹੋਏਗੀ ਤਾਂ ਅਸੀਂ ਅੱਗੇ ਵੱਧ ਪਾਵਾਂਗੇ। ਜੇ ਸਾਡੀ ਸੁਰਤ ਹੀ ਇਹਨਾਂ ਚੀਜ਼ਾਂ ਵੱਲੋਂ ਆਜ਼ਾਦ ਨਹੀਂ ਹੋਏਗੀ, ਫਿਰ ਅਸੀਂ ਕੁਝ ਨਹੀਂ ਕਰ ਸਕਦੇ। ਅਸੀਂ ਇਹਨਾਂ ਵਹਿਮਾਂ ਦੇ ਵਿੱਚੋਂ ਦੂਰ ਨਿਕਲੀਏ, ਇਹਨਾਂ ਵਹਿਮਾਂ ਦੇ ਵਿੱਚੋਂ ਅਸੀਂ ਦੂਰ ਨਿਕਲਣਾ। ਪਾਤਸ਼ਾਹ ਕਹਿੰਦੇ ਨੇ, ਮਨਮੁਖ ਜਨਮ ਬਿਰਥਾ ਗਿਆ, ਕਿਆ ਮੋਹ ਦੇਸੀ ਜਾਏ। ਕਹਿੰਦੇ ਆਪਣੇ ਮਨ ਦੇ ਪਿੱਛੇ ਤੁਰਨ ਵਾਲੇ, ਆ ਵਹਿਮਾਂ ਭਰਮਾਂ ਦੇ ਪਿੱਛੇ ਤੁਰਨ ਵਾਲੇ, ਕਹਿੰਦੇ ਨੇ ਆਪਣੇ ਜੀਵਨ ਨੂੰ ਵਿਅਰਥ ਬਣਾ ਲੈਂਦੇ ਨੇ। ਉਹ ਅੱਗੇ ਕੀ ਮੂੰਹ ਵਿਖਾ ਸਕਣਗੇ ਜਿਹੜੇ ਇੱਥੇ ਵਹਿਮ ਭਰਮ ਕਰਦੇ ਰਹੇ? ਅੱਗੇ ਪਰਮਾਤਮਾ ਨੇ ਤੇ ਵਹਿਮ ਭਰਮ ਫੈਲਾਏ ਨਹੀਂ ਨਾ, ਫੈਲਾਏ ਤਾਂ ਬੰਦੇ ਨੇ। ਹੁਣ ਹਾਲਾਂਕਿ ਆਪ ਹੀ ਬਣਾਏ ਹੋਏ ਆਪ ਹੀ ਉਲਝ ਗਿਆ ਇਨਸਾਨ, ਪਰ ਸਤਿਗੁਰ ਕੋਲੇ ਜਾ ਕੇ ਕੀ ਮੂੰਹ ਵਿਖਾਏਗਾ? ਉੱਥੇ ਸ਼ਰਮਿੰਦਾ ਹੀ ਹੋਏਗਾ ਉਹਦੀ ਹਾਜ਼ਰੀ 'ਚ ਜਾ ਕੇ। ਉਹ ਕਹੂਗਾ ਮੈਂ ਤੇ ਇਹੋ ਜਿਹਾ ਕੁਛ ਤਿਆਰ ਨਹੀਂ ਕੀਤਾ, ਤੂੰ ਕਿੱਧਰੋਂ ਆਪਦੇ ਰੂਲ ਬਣਾ ਲਏ। ਸਾਧ ਸੰਗਤ, ਫਿਰ ਉੱਥੇ ਸ਼ਰਮਿੰਦਾ ਹੋਣਾ ਪਏਗਾ ਨਾ। ਪਾਤਸ਼ਾਹ ਕਹਿੰਦੇ ਨੇ, ਗੁਰ ਕੈ ਸ਼ਬਦ ਪਛਾਣੀਐ ਦੁਖ ਹਉਮੈ ਵਿੱਚ ਹੋ ਜਾਏ। ਗੁਰੂ ਦੇ ਸ਼ਬਦ ਦੀ ਬਰਕਤ ਨਾਲ ਆਪਣੇ ਅੰਦਰੋਂ ਹਉਮੈ ਦਾ ਦੁੱਖ ਦੂਰ ਕੀਤਿਆਂ ਸਮਝ ਆਉਂਦੀ ਹੈ। ਸਤਿਗੁਰ ਕਹਿੰਦੇ ਨੇ ਫੇਰ ਹੀ ਕਿਰਪਾ ਹੁੰਦੀ ਹੈ ਜਦੋਂ ਤੂੰ ਆਪਣੇ ਆਪ ਦੇ ਵਿੱਚੋਂ ਆਪਣੇ ਮਨ ਨੂੰ ਵਹਿਮਾਂ ਨੂੰ ਕੱਢ ਦੇਵੇਂ, ਆਪਣੇ ਆਪ ਨੂੰ ਆਜ਼ਾਦ ਕਰ ਲਵੇਂ, ਫੇਰ ਕਿਰਪਾ ਹੋਏਗੀ। ਉਦੋਂ ਪਹਿਲਾਂ ਤੇਰੇ ਤੇ ਕਿਰਪਾ ਨਹੀਂ ਹੋਣੀ, ਇਹ ਗੱਲ ਯਾਦ ਰੱਖੀਂ।
ਇਹ ਗੱਲ ਯਾਦ ਰੱਖੀਂ, ਪਹਿਲਾਂ ਕਿਰਪਾ ਨਹੀਂ ਹੋਣੀ ਤੇਰੇ ਤੇ। ਪਰ ਪਿਆਰਿਓ, ਅਸੀਂ ਇਸ ਚੀਜ਼ ਨੂੰ ਸਮਝਦੇ ਨਹੀਂ, ਅਸੀਂ ਇਸ ਚੀਜ਼ ਨੂੰ ਵਿਚਾਰਦੇ ਨਹੀਂ। ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਇੱਥੋਂ ਤੱਕ ਗੱਲ ਕਹਿ ਦਿੱਤੀ ਕਿ ਔਰਤਾਂ, ਮਾਤਾਵਾਂ, ਭੈਣਾਂ ਜੋ ਵਹਿਮ ਭਰਮ ਕਰਦੀਆਂ ਨਾ, ਸਭ ਤੋਂ ਪਹਿਲਾਂ ਉਹ ਵਹਿਮਾਂ ਭਰਮਾਂ ਦੇ ਵਿੱਚੋਂ ਨਿਕਲਣ, ਕਿਉਂਕਿ ਇਹੀ ਜ਼ਿਆਦਾ ਵਹਿਮ ਭਰਮ ਫੈਲਾਉਂਦੀਆਂ ਨੇ। ਆਪ ਵਹਿਮ ਕਰਦੇ, ਦੂਜੀ ਨੂੰ ਦੱਸਤਾ, ਘਰੇ ਨੂੰਹ ਆਈ ਉਹਨੂੰ ਵਹਿਮਾਂ 'ਚ ਪਾ ਲਿਆ, ਫਿਰ ਆਪਣੀ ਧੀ ਨੂੰ ਵਹਿਮ ਭਰਮ ਸਿਖਾ ਕੇ ਤੋਰੇ, ਉਹਨੇ ਅੱਗੇ ਜਾ ਕੇ ਸ਼ੁਰੂ ਕਰਤੇ, ਦੁਨੀਆ ਇੱਦਾਂ ਦੀ ਇੱਦਾਂ ਬੌਲੀ ਹੋ ਗਈ, ਭੜਕ ਗਈ ਦੁਨੀਆ। ਸਾਧ ਸੰਗਤ, ਜਿੰਨੇ ਵਹਿਮ ਭਰਮ ਸਾਡੀਆਂ ਬੀਬੀਆਂ ਭੈਣਾਂ ਕਰਦੀਆਂ ਨੇ ਨਾ, ਓਨਾ ਕੋਈ ਨਹੀਂ ਕਰਦਾ। ਬੰਦੇ ਹਲੇ ਨਹੀਂ ਕਰਦੇ, ਪਰ ਸਾਡੀਆਂ ਜਿਹੜੀਆਂ ਬੀਬੀਆਂ ਨੇ ਨਾ ਘਰਾਂ ਦੇ ਵਿੱਚ ਬਹੁਤ ਕਰਦੀਆਂ। ਝਾੜੂ ਨਹੀਂ ਲਾਉਣਾ ਜੀ, ਸ਼ਨੀਵਾਰ ਨੂੰ ਵਾਲ ਨਹੀਂ ਧੋਣੇ, ਲੋਹਾ ਨਹੀਂ ਚੱਕਣਾ। ਸਾਧ ਸੰਗਤ, ਜੇ ਕੋਈ ਐਸਾ ਵੀ ਦਿਨ ਹੈ ਕਿ ਆਹ ਦਿਨ ਚੁਗਲੀਆਂ ਨਹੀਂ ਕਰਨੀਆਂ, ਆਹ ਦਿਨ ਤੁਹਾਨੂੰ ਪੈਸੇ ਲੱਭੇ ਜਾਂ ਅਸੀਂ ਕਿਸੇ ਤੋਂ ਪੈਸੇ ਲੈਣੇ ਆ, ਉਹ ਬੰਦਾ ਦੇਣ ਆ ਗਿਆ, ਆਪਾਂ ਨਾ ਭਾਈ ਅੱਜ ਨਹੀਂ ਅਸੀਂ ਲੈਣੇ, ਕਦੇ ਮੋੜਿਆ ਇੱਦਾਂ ਦਾ ਵਹਿਮ ਕੀਤਾ? ਖਾਲੀ ਭਾਂਡਾ ਲੈ ਕੇ ਮੂਹਰ ਦੀ ਲੰਘ ਗਿਆ ਸੀ, ਕੰਮ ਚੱਲੇ ਸੀ, ਅਪਸ਼ਗਨ ਹੋ ਗਿਆ, ਪਿੱਛੋਂ ਆਵਾਜ਼ ਮਾਰਤੀ ਅਪਸ਼ਗਨ ਹੋ ਗਿਆ। ਜੇ ਕੋਈ ਪਿੱਛੋਂ ਆਵਾਜ਼ ਮਾਰ ਕੇ ਕਹਿ ਦੇ ਅੱਜ ਤੁਹਾਡਾ ਸੌ ਦਾ ਨੋਟ ਡਿੱਗ ਗਿਆ ਜੀ, ਫੇਰ ਅਪਸ਼ਗਨ ਨਹੀਂ ਹੈਗਾ, ਉਹ ਖਾਲੀ ਆਵਾਜ਼ ਮਾਰਨ ਤੇ ਅਪਸ਼ ਅਪਸ਼ਗਨ ਹੈ। ਬੜੇ ਇਹੋ ਜਿਹੇ ਵਹਿਮ ਭਰਮ ਨੇ, ਪਰ ਸਤਿਗੁਰ ਕਹਿੰਦੇ ਨੇ ਇਹੋ ਜਿਹੀਆਂ ਚੀਜ਼ਾਂ ਚੋਂ ਆਪਣੇ ਆਪ ਨੂੰ ਆਜ਼ਾਦ ਕਰ। ਗੁਰੂ ਦੇ ਸ਼ਬਦ ਤੋਂ ਕੋਈ ਵੱਡਾ ਨਹੀਂ, ਸ਼ਬਦ ਜਿਹੜਾ ਹੈ ਉਹ ਬਹੁਤ ਵੱਡਾ ਹੈ। ਜੋ ਪ੍ਰਭ ਕੋ ਮਿਲਬੋ ਚਾਹੈ ਖੋਜ ਸ਼ਬਦ ਮੈਂ ਲੇਹ। ਇਹਨਾਂ ਪੰਕਤੀਆਂ ਨੂੰ ਪੜ੍ਹਿਆ ਕਰੋ। ਹੁਣ ਤੁਸੀਂ ਆਪ ਸੋਚੋ ਵੀ ਕੌਣ ਵੱਡਾ ਕੌਣ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।